ਫਿੱਟ ਆ ਪੂਰੀ।
ਹਾਂਜੀ, ਪਿੰਡ ਹੀਰੋ ਕਲਾਂ ਦੇ ਵਿੱਚ ਬੈਠਿਆਂ ਤੇ ਬਾਈ ਲਵਿਆ ਨਿੱਕੇ ਨਿੱਕੇ ਬੱਚਿਆਂ ਤੇ ਥੋੜ੍ਹਾ ਤੁਸੀਂ ਵੀ ਤਰਸ ਕਰਨਾ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ। ਤੇ ਆਹ ਗੁੜੀ ਹੈਗੀ ਤੇ ਆਹ ਮੁੰਡਾ ਹੈ। ਤੇ ਇਹਨਾਂ ਦੀ ਨਾ ਮਾਂ ਘਰੋਂ ਚਲੀ ਗਈ ਤੇ ਇਹ ਬਾਈ ਦੇ ਘਰ ਵਾਲੀ ਸੀ। ਕਿਉਂ ਚਲੀ ਗਈ ਇਹ ਬਾਈ ਦੱਸੂਗਾ। ਦੱਸ ਬਾਈ, ਉੱਚੀ ਬੋਲ ਮਾੜਾ, ਨੇੜੇ ਕਰ ਲੈ ਫੋਨ।
ਵੀਰੇ ਉਹ ਐਂ ਚਲੇ, ਮੈਂ ਮੈਂ ਗੱਡੀ ਤੇ ਗਿਆ ਹੋਇਆ ਸੀਗਾ, ਮੈਨੂੰ ਉਹਨੇ ਫੋਨ ਕਰਕੇ ਪੁੱਛਿਆ ਵੀ ਤੂੰ ਕਿੱਥੇ ਆ?
ਹਾਂ, ਠੀਕ ਹੈ,
ਠੀਕ ਆ, ਬੱਚਾ ਸੀਗਾ, ਇਹ ਸਕੂਲ ਗਈ ਹੋਈ ਸੀ, ਆਹ ਘਰੇ ਇੱਥੇ ਪਿਆ ਸੀਗਾ।
ਠੀਕ ਠੀਕ ਹੈ,
ਠੀਕ ਆ, ਇਹ ਪਿਆ ਜਦੋਂ ਮੈਨੂੰ ਫੋਨ ਕਰਿਆ, ਕਹਿੰਦੇ ਕਿੱਥੇ ਆ? ਮਾਂ ਮੈਂ ਡਿਪੂ ਦਾ ਗੇੜਾ ਲਾਉਣ ਗਿਆ। ਬਾਕੀ ਬਸ ਇਹਨੂੰ ਸੁੱਤੇ ਪਏ ਨੂੰ ਛੱਡ ਕੇ ਵਗ ਗਈ। ਠੀਕ ਆ, ਮੰਡੇਰਾਂ ਵਾਲੀ ਜਨਾਨੀ ਦਾ ਫੋਨ ਆਇਆ, ਉਹ ਪਤਾ ਤਾਂ ਕਿੱਥੇ ਦਾ ਛੱਡ ਕੇ ਕਿੱਥੇ ਨਾ ਛੱਡ ਕੇ ਆ।
ਠੀਕ ਹੈ। ਹਾਂ, ਕੌਣ ਛੱਡ ਗਈ ਇਹਨੂੰ?
ਮੰਡੇਰਾਂ ਤੋਂ ਇੱਕ ਜਨਾਨੀ ਆ, ਉਹ ਉਹਦਾ ਨਾਂ ਜੋਤੀ ਆ।
ਉਹਦਾ ਨਾਂ ਕੀ ਹੈ? ਜੋਤੀ ਹੈ।
ਹਾਂ,
ਤੇ ਮੰਡੇਰਾ ਤੋਂ ਕਹਿੰਦਾ ਬਈ ਇਹ ਇੱਕ ਔਰਤ ਹੈ ਵੀ ਉਹਦਾ ਨਾਂ ਜੋਤੀ ਹੈ, ਵੀ ਉਹ ਉਹਨੂੰ ਛੱਡ ਕੇ ਆਈ ਹੈ।
ਉਹ ਛੱਡ ਕੇ ਆਈ।
ਫੋਨ ਨੂੰ ਨਹੀਂ ਮਾਰ ਤੇ ਉਹ ਉਹਨੂੰ ਛੱਡ ਕੇ ਆਈ ਹੈ।
ਹਾਂ,
ਤੇ ਅੱਛਾ, ਤੇਰੀ ਘਰ ਵਾਲੀ ਦਾ ਨਾਂ ਕੀ ਹੈ?
ਮੇਰੀ ਘਰ ਵਾਲੀ ਦਾ ਨਾਮ ਮਨਜੀਤ ਕੌਰ ਆ, ਮਨਜੀਤ ਕੌਰ।
ਅਮਨਜੀਤ, ਮਨਜੀਤ ਕੌਰ। ਜਿੱਥੇ ਕੋਈ ਉਹਨੂੰ ਦੇਖ ਰਿਹਾ, ਜੇ ਤੁਸੀਂ ਦੇਖ ਰਹੇ ਹੋ ਤਾਂ ਜਰੂਰ ਬਾਈ ਦੱਸ ਪਾਓ। ਤੇ ਉੱਪਰ ਫੋਟੋ ਚੱਲ ਰਹੀ ਹੈ ਤੇ ਜਿਹੜੀ ਛੱਡ ਕੇ ਆਈ ਹੈ ਉਹਦੀ ਫੋਟੋ ਚੱਲ ਰਹੀ ਹੈ ਚਿੱਟੇ ਸੂਟ 'ਚ, ਤੇ ਜਿਹੜੀ ਇਹਨਾਂ ਦੀ ਪਤਨੀ ਹੈ ਨਾਲ ਜਵਾਕ ਚੱਕੇ ਨੇ ਉਹ ਵੀ ਫੋਟੋ ਚੱਲ ਰਹੀ ਹੈ। ਸਿਆਣ ਕੇ ਜਰੂਰ ਕਾਲ ਕਰੋ, ਉੱਪਰ ਨੰਬਰ ਚੱਲ ਰਿਹਾ ਤੇ ਮਿਹਰਬਾਨੀ ਹੋਊਗੀ। ਸਤਿ ਸ੍ਰੀ ਅਕਾਲ ਜੀ।